ਮੈਂ ਵਿਸ਼ੇ ਲਈ ਬੇਨਤੀ ਕੀਤੀ ਸੀ ਜੀ ਮਨੁੱਖੀ ਹੱਕਾਂ ਦੇ ਰਾਖੇ, ਪਰ ਮੈਨੂੰ ਲੱਗਾ ਗੁਰੂ ਸਾਹਿਬ ਇਕੱਲੇ ਰਾਖੇ ਨਹੀਂ। ਸ਼ਾਇਦ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਵੋ, ਨਹੀਂ ਹੋਵੋਗੇ ਤੇ ਮੈਂ ਬੇਨਤੀ ਕਰਕੇ ਅੱਗੇ ਚੱਲਾਂਗਾ। ਗੁਰੂ ਸਾਹਿਬ ਇਕੱਲੇ ਰਾਖੇ ਨਹੀਂ, ਰਾਖੇ ਤੇ ਕਿਸੇ ਵੀ ਬਣੀ ਹੋਈ ਚੀਜ਼ ਦੇ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬ ਮਨੁੱਖੀ ਹੱਕਾਂ ਦੇ ਸਿਰਜਕ ਨੇ, ਪੈਦਾ ਕਰਨੇ ਹਾਰੇ ਨੇ। ਭਾਰਤੀ ਧਰਤੀ ਤਾਂ ਕਿ ਵਿਸ਼ਵ ਦੀ ਧਰਤੀ ਨੂੰ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਦਰਸਾਇਆ ਮਨੁੱਖੀ ਹੱਕ ਕੀ ਹੁੰਦੇ ਨੇ, ਜਿਨ੍ਹਾਂ ਦੀ ਘੋਸ਼ਣਾ ਤੁਸੀਂ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਕਰਕੇ ਆਪਣਾ ਇੱਕ ਤੀਹ ਆਰਟੀਕਲਸ ਦਾ ਪੂਰਾ ਚੈਪਟਰ, ਇੱਕ ਨਿਯਮਾਵਲੀ ਤਿਆਰ ਕਰ ਰਹੇ ਹੋ। ਉਹਦੀਆਂ ਪਹਿਲੀਆਂ ਨੀਹਾਂ ਤੇ ਗੁਰੂ ਨਾਨਕ ਸਾਹਿਬ ਜੀ ਨੇ ਹੱਥੀਂ ਧਰੀਆਂ ਸੀ। ਚਾਹੇ ਉਹ ਪੂੜੀਆਂ ਦੇ ਲਹੂ ਵਾਲੀ ਗੱਲ ਲੈ ਲਈਏ, ਚਾਹੇ ਉਹ ਬਾਬਰ ਦੇ ਘੋੜੇ ਦੀ ਲਗਾਮ ਫੜਨ ਵਾਲੀ ਗੱਲ ਲੈ ਲਈਏ, ਮਨੁੱਖੀ ਹੱਕਾਂ ਦੀ ਤੇ ਬਾਤ ਆਉਂਦੀ ਹੈ ਭਾਈ, ਸਮਾਨਤਾ ਕਿੱਧਰ ਗਈ? ਇੱਕ ਬੰਨੇ ਪੂੜੀਆਂ ਖਾਣ ਵਾਲਾ ਲੋਕਾਂ ਦਾ ਖੂਨ ਚੂਸ ਕੇ ਬੈਠਾ ਹੋਇਆ ਕੁਲੀਨ ਵਰਗ, ਤੇ ਦੂਜੇ ਬੰਨੇ ਕੋਧਰੇ ਦੀ ਰੋਟੀ ਖਾਣ ਵਾਲਾ, ਤੇ ਨਾਲ ਸਤਿਗੁਰੂ ਜੀ ਨੇ ਦੱਸ ਵੀ ਦਿੱਤਾ ਵੀ ਮੈਂ ਕਿਹਦੇ ਨਾਲ ਆ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ। ਕੋਧਰੇ ਦੀ ਰੋਟੀ ਖਾਣ ਵਾਲੇ ਨਾਲ ਮੇਰੀ ਆੜੀ ਹੈ, ਪੂੜੀਆਂ ਕਮਾ ਕੇ ਲੋਕਾਂ ਦਾ ਖੂਨ ਚੂਸ ਕੇ ਪੂੜੀਆਂ ਪਰੋਸਣ ਵਾਲਿਆਂ ਨਾਲ ਮੇਰੀ ਕੋਈ ਆੜੀ ਨਹੀਂ, ਕੋਈ ਯਾਰੀ ਨਹੀਂ, ਮੇਰੀ ਕੋਈ ਸੱਜਣਤਾ ਹੀ ਉਹਨਾਂ ਨਾਲ ਨਹੀਂ। ਹਾਂ ਭਾਈ, ਜਿੰਨਾ ਚਿਰ ਤੱਕ ਤੇਰੇ 'ਚ ਠੱਗ ਪੁਣਾ ਵਸਦਾ, ਤੇਰੀ ਮੇਰੀ ਸਾਂਝ ਕੋਈ ਨਹੀਂ। ਜਿੱਦਣ ਤੇਰੀ ਤੇ ਮੇਰੀ ਸ਼ਬਦ ਦੀ ਸਾਂਝ ਹੋ ਗਈ ਤੇ ਤੇਰੇ ਚੋਂ ਠੱਗ ਭੱਜ ਗਿਆ, ਉਦਣ ਤੂੰ ਮੇਰਾ ਸੱਜਣ ਹੈ ਤੇ ਮੈਂ ਤੇਰਾ ਸੱਜਣ ਆ। ਤੂੰ ਭਾਈ ਸੱਜਣ ਬਣ ਗਿਆ ਕਿਉਂਕਿ ਤੇਰੇ ਚੋਂ ਠੱਗ ਨਿਕਲ ਗਿਆ। ਇਹ ਮਨੁੱਖੀ ਹੱਕ ਨੇ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਲੈ ਕੇ ਦਿੱਤੇ। ਤੇ ਮੈਂ ਬੇਨਤੀ ਕਰਾਂ ਜੀ, ਇਹਦੇ ਲਈ ਇੰਨਾ ਸੌਖਾ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬੜੇ ਡਾਢਿਆਂ ਨਾਲ ਮੱਥਾ ਲਾਉਣਾ ਪਿਆ। ਛੱਡਦੇ ਕਿੱਥੇ ਸੀ ਇਹ ਲੋਕ? ਜਿਨ੍ਹਾਂ ਦੇ ਹੱਥ ਤਾਕਤਾਂ ਆਈਆਂ ਹੋਣ, ਕਦੇ ਛੱਡਦੇ ਨੇ? ਉਹਨਾਂ ਨੂੰ ਕਿਤੇ ਸੌਖੀ ਕੱਢਦੀ ਹੈ? ਭਾਈ ਸਾਹਿਬ ਜੀ ਨੇ ਹੁਣੇ ਜ਼ਿਕਰ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦਾ। ਅਗਲੇਰੇ ਪ੍ਰਸੰਗ ਜੇ ਸਮਾਂ ਬਚਿਆ ਮੈਂ ਵਿਸਤਾਰ 'ਚ ਗੱਲ ਕਰੂੰਗਾ। ਜਿੱਦਣ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਧਰਤੀ ਦੇ ਕਹੇ ਜਾਂਦੇ ਉੱਚ ਵਰਗਾਂ ਦੇ ਕੋਲੋਂ, ਜ਼ਿਮੀਂਦਾਰਾਂ ਦੇ ਕੋਲੋਂ ਜ਼ਮੀਨਾਂ ਖੋਹ ਕੇ ਇਹ ਐਲਾਨ ਕਰਤਾ, ਜਿਹੜਾ ਵਾਰਿਆ ਉਹਦੀ। ਸੌਖੀ ਸੀ ਕਿਤੇ ਇਹ ਗੱਲ? ਨਹੀਂ ਪਚੀ ਉਹਨਾਂ ਨੂੰ, ਨਾ ਪਚਣੀ ਹੈ।